ਜਗਤਾਰ ਸਿੰਘ ਹਵਾਰਾ ਦੇ ਆਲੇ ਦੁਆਲੇ ਮਤਲਬ 66 ਪਿੰਡਾਂ ਦੀਆਂ ਪੰਚਾਇਤਾਂ ਨੇ ਪੰਚਾਇਤਨਾਮੇ ਲਿਖ ਕੇ ਦਿੱਤੇ ਹੋਏ ਆ ਕਿ ਇਹਨਾਂ ਨੂੰ ਪਰੋਲ ਦਿੱਤੀ ਜਾਵੇ। ਪਰੋਲ ਤਾਂ ਕਾਨੂੰਨੀ ਹੱਕ ਆ ਨਾ, ਉਹ ਪਰੋਲ ਤੱਕ ਨਹੀਂ ਦਿੱਤੀ ਜਾ ਰਹੀ। ਸਜ਼ਾ ਉਮਰ ਕੈਦ ਤੋਂ ਵੱਧ ਹੋਊਗੀ ਤਾਂ ਨਹੀਂ ਛੱਡਿਆ ਜਾ ਰਿਹਾ। ਸਿਰਫ ਇੰਨੀ ਗੱਲ ਕਹਿ ਕੇ ਕਿ ਵੀ ਖਤਰਾ ਹੈਗਾ, ਖਤਰਾ ਕੀ ਆ ਉਹਦਾ ਕੋਈ ਦੱਸੋ ਨਾ ਕੀ ਖਤਰਾ ਹੈਗਾ, ਅੰਦਰ ਬੈਠੇ ਕੀ ਉਹ ਲੋਕਾਂ ਨੂੰ ਕਹਿ ਰਹੇ ਵੀ ਆਹ ਕਰ ਦੋ, ਆਹ ਕਰ ਦੋ। ਬਿਲਕੁਲ ਸਰਕਾਰ ਦੀਆਂ ਥੋਥੀਆਂ ਤੇ ਬੇਬੁਨਿਆਦ ਦਲੀਲਾਂ ਨੇ। ਜੇ ਪੁਲਿਸ ਵਾਲੇ ਨੇ ਬੰਦੇ ਮਾਰੇ, ਉਮਰ ਕੈਦ ਦੀ ਸਜ਼ਾ ਹੋਈ, 2.5 ਸਾਲਾਂ ਬਾਅਦ ਉਹਨਾਂ ਦੀ ਉਮਰ ਕੈਦ ਪੂਰੀ ਹੋ ਗਈ। ਇੱਥੇ 30-30 ਸਾਲ, 34-34 ਸਾਲ ਬਾਅਦ ਉਮਰ ਕੈਦ ਦੀਆਂ ਸਜ਼ਾਵਾਂ ਪੂਰੀਆਂ ਨਹੀਂ ਹੁੰਦੀਆਂ, ਜੇਲ੍ਹਾਂ 'ਚ ਬੰਦੇ ਸੜ ਰਹੇ ਹੈਗੇ ਆ। ਇਹਦੇ ਤੋਂ ਸਾਫ਼ ਆ ਕਿ ਕਿੰਨਾ ਕੁ ਕਾਨੂੰਨ ਦਾ ਰਾਜ ਆ ਤੇ ਕਿੰਨੇ ਕੁ ਕਾਨੂੰਨ ਦੀ ਨਿਗਾਹ 'ਚ ਸਾਰੇ ਲੋਕ ਜਿਹੜੇ ਹੈਗੇ ਆ ਉਹ ਬਰਾਬਰ ਹੈਗੇ ਆ।
RMB television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ। ਅੱਜ ਕੌਮੀ ਇਨਸਾਫ ਮੋਰਚਾ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ ਦਿੱਲੀ ਮਾਰਚ ਦੇ ਲਈ ਜਾਣਾ ਸੀ, ਜੋ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਇੱਕ ਮਾਰਚ ਕਰਨਾ ਸੀ ਅਤੇ ਪ੍ਰਧਾਨ ਮੰਤਰੀ ਨੂੰ ਇੱਕ ਮੰਗ ਪੱਤਰ ਸੌਂਪਣਾ ਸੀ, ਜਿਸ ਦੇ ਲਈ ਅੱਜ ਸ਼ੰਭੂ ਬਾਰਡਰ ਤੇ ਮੌਜੂਦ ਹਾਂ, ਜਿੱਥੇ ਕਿ ਹਰਿਆਣਾ ਪੁਲਿਸ ਦੇ ਵੱਲੋਂ ਬੈਰੀਕੇਟਿੰਗ ਕਰਕੇ ਕਿਸਾਨ ਨੂੰ ਅਤੇ ਕੌਮੀ ਇਨਸਾਫ ਮੋਰਚੇ ਨੂੰ ਰੋਕਿਆ ਗਿਆ ਹੈ। ਉਸੇ ਤੇ ਹੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਤੋਂ ਬਾਈ ਰਜਿੰਦਰਦੀਪ ਸਿੰਘ ਵਾਲਾ ਜੀ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕਿਵੇਂ ਦੇਖਦੇ ਹੋ ਅੱਜ ਸ਼ੰਭੂ ਬਾਰਡਰ ਤੇ ਤੁਹਾਨੂੰ ਰੋਕਿਆ ਗਿਆ, ਤੁਸੀਂ ਸ਼ਾਂਤਮਈ ਤਰੀਕੇ ਦੇ ਨਾਲ ਚੰਡੀਗੜ੍ਹ ਮਾਰਚ ਕਰਨ ਦੇ ਲਈ, ਦਿੱਲੀ ਦੇ ਵਿੱਚ ਮਾਰਚ ਕਰਨ ਦੇ ਲਈ ਜਾਣਾ ਸੀ?
ਦੇਖੋ, ਇਹ ਇਸ ਮੁਲਕ ਦੇ ਜਿਹੜੇ ਹਾਕਮ ਆ ਦੁਨੀਆ 'ਚ ਦਾਅਵਾ ਕਰਦੇ ਕਿ ਦੁਨੀਆ ਦੀ ਸਭ ਤੋਂ ਵੱਡੀ ਜਮਹੂਰੀਅਤ ਆ, ਤੇ ਫਿਰ ਜੇ ਅਸੀਂ ਦਿੱਲੀ ਸ਼ਾਂਤਮਈ ਪ੍ਰਦਰਸ਼ਨ ਕਰਨ ਜਾਣਾ ਸੀ, ਫਿਰ ਰਸਤੇ 'ਚ ਬੈਰੀਕੇਡ ਲਾ ਕੇ ਇਹਨਾਂ ਨੇ ਸਾਬਤ ਕਰਤਾ ਕਿ ਜਮਹੂਰੀਅਤ ਜਿਹੜੀ ਹੈਗੀ ਆ ਉਹ ਚੋਣਵੀਂ ਆ, ਵੀ ਕਿਹਨੂੰ ਇਹਨਾਂ ਨੇ ਜਮਹੂਰੀ ਹੱਕ ਦੇਣੇ, ਕਿਹਨੂੰ ਨਹੀਂ ਦੇਣੇ, ਇਹ ਸਰਕਾਰ ਦੀ ਮਰਜ਼ੀ ਆ, ਸਾਰਿਆਂ ਵਾਸਤੇ ਜਮਹੂਰੀ ਹੱਕ ਇੱਥੇ ਨਹੀਂ ਗੇ। ਦੂਸਰਾ, ਇੱਥੇ ਕਿਹਾ ਜਾਂਦਾ ਕਿ ਕਾਨੂੰਨ ਦਾ ਰਾਜ ਆ ਤੇ ਕਾਨੂੰਨ ਦੀ ਨਜ਼ਰ 'ਚ ਸਾਰੇ ਬਰਾਬਰ ਆ, ਪਰ ਕਾਨੂੰਨ ਦੀ ਨਜ਼ਰ 'ਚ ਕਿੰਨੇ ਕੁ ਬਰਾਬਰ ਆ, ਮੈਂ ਇੱਕੋ ਤੱਥ ਤੁਹਾਡੇ ਸਾਹਮਣੇ ਰੱਖਦਾ ਕਿ ਪਟਿਆਲੇ ਦੀ CBI court ਨੇ 4 ਪੁਲਿਸ ਅਧਿਕਾਰੀਆਂ ਨੂੰ ਇੱਕ ਨੌਜਵਾਨ ਨੂੰ ਕਤਲ ਕਰਨ ਦੇ ਦੋਸ਼ 'ਚ ਉਮਰ ਕੈਦ ਦੀ ਸਜ਼ਾ ਸੁਣਾਈ। ਉਹਨਾਂ ਦੀ ਉਮਰ ਕੈਦ ਕਿਸੇ ਨੂੰ 2.5 ਸਾਲ ਬਾਅਦ ਬਾਹਰ ਕੱਢਤਾ, ਕਿਸੇ ਨੂੰ 2.75 ਸਾਲ ਬਾਅਦ, ਕਿਸੇ ਨੂੰ 1.75 ਸਾਲ ਬਾਅਦ, ਯਾਨੀ ਕਿ ਉਹਨਾਂ ਦੀ ਉਮਰ ਕੈਦ 2 ਤੋਂ ਲੈ ਕੇ 3 ਸਾਲ ਦੇ ਵਿੱਚ ਵਿੱਚ ਪੂਰੀ ਹੋ ਗਈ। ਪੰਜਾਬ ਦੀਆਂ ਜੇਲ੍ਹਾਂ 'ਚ ਉਮਰ ਕੈਦ ਵਾਲੇ ਦਾ ਕੈਦੀ ਦਾ ਨਕਸ਼ਾ 9.5 ਸਾਲ ਬਾਅਦ ਤੁਰ ਜਾਂਦਾ। ਜੇ ਕਿਸੇ ਨੂੰ ਟਾਡਾ 'ਚ ਸਜ਼ਾ ਹੋਈ ਆ 14 ਸਾਲ ਠੋਸ ਤੇ ਹੋਰ ਮਾਫੀਆਂ ਪਾ ਕੇ ਜੇ 20 ਪੈ ਗਿਆ ਤਾਂ ਉਹਦੀ ਜਿਹੜਾ ਛੁੱਟ ਜਾਣਾ ਹੈਗਾ। ਪਰ ਜਿਹੜੇ ਬੰਦਿਆਂ ਦੀ ਅੱਜ ਰਿਹਾਈ ਵਾਸਤੇ ਇੱਥੇ ਆਏ ਆ, ਉਹਦੇ ਜਿਵੇਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਉਹਨਾਂ ਨੂੰ 34 ਸਾਲ ਹੋ ਗਏ, ਪਰਮਜੀਤ ਸਿੰਘ ਭਿਉਰਾ 25 ਸਾਲ ਤੋਂ ਉੱਪਰ ਹੋ ਗਏ, ਜਗਤਾਰ ਸਿੰਘ ਹਵਾਰਾ 29 ਸਾਲ ਤੋਂ ਉੱਪਰ ਸਮਾਂ ਹੋ ਗਿਆ। 26 ਇਹੋ ਜਿਹੇ ਸਿੱਖ ਕੈਦੀ ਆ ਜਿਨ੍ਹਾਂ ਨੂੰ ਉਮਰ ਕੈਦ ਦੀਆਂ ਸਜ਼ਾਵਾਂ ਹੋਈਆਂ, ਇੱਕ ਦਹਾਕਾ, 2 ਦਹਾਕੇ, 3 ਦਹਾਕੇ ਤੋਂ ਉੱਪਰ ਉਹ ਸਜ਼ਾਵਾਂ ਭੁਗਤ ਚੁੱਕੇ ਹੈਗੇ ਆ।
ਤੇ ਉਹਨਾਂ ਦੀ ਜਿਹੜੀ ਰਿਹਾਈ ਨਹੀਂ ਹੋ ਰਹੀਗੀ। ਜੇ ਪੁਲਿਸ ਵਾਲਿਆਂ ਨੇ ਬੰਦੇ ਮਾਰੇ, ਉਮਰ ਕੈਦ ਦੀ ਸਜ਼ਾ ਹੋਈ, 2.5 ਸਾਲਾਂ ਬਾਅਦ ਉਹਨਾਂ ਦੀ ਉਮਰ ਕੈਦ ਪੂਰੀ ਹੋ ਗਈ। ਇੱਥੇ 30-30 ਸਾਲ, 34-34 ਸਾਲ ਬਾਅਦ ਉਮਰ ਕੈਦ ਦੀਆਂ ਸਜ਼ਾਵਾਂ ਪੂਰੀਆਂ ਨਹੀਂ ਹੁੰਦੀਆਂ, ਜੇਲ੍ਹਾਂ 'ਚ ਬੰਦੇ ਸੜ ਰਹੇ ਹੈਗੇ ਆ। ਇਹਦੇ ਤੋਂ ਸਾਫ਼ ਆ ਕਿ ਕਿੰਨਾ ਕੁ ਕਾਨੂੰਨ ਦਾ ਰਾਜ ਆ ਤੇ ਕਿੰਨੇ ਕੁ ਕਾਨੂੰਨ ਦੀ ਨਿਗਾਹ 'ਚ ਸਾਰੇ ਲੋਕ ਜਿਹੜੇ ਹੈਗੇ ਆ ਉਹ ਬਰਾਬਰ ਹੈਗੇ ਆ। ਤੋ ਇਹਦੇ 'ਚ ਕੋਈ ਕਾਨੂੰਨੀ ਅੜਿੱਕਾ ਨਹੀਂ ਹੈ ਕਿ ਕੋਈ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੱਖ ਕੈਦੀ ਆ, ਜਿਹੜੇ ਜੇਲ੍ਹਾਂ 'ਚ ਬੈਠੇ, ਉਹਨਾਂ ਦੀ ਕਾਨੂੰਨੀ ਅੜਿੱਕਾ ਕੋਈ ਨਹੀਂ। ਅੜਿੱਕਾ ਸਿਰਫ ਤੇ ਸਿਰਫ ਸਿਆਸੀ ਆ ਕਿ ਇਸ ਮੁਲਕ ਦੀਆਂ ਸਰਕਾਰਾਂ ਜਿਹੜੀਆਂ ਉਹਨਾਂ ਨੂੰ ਜਿਹੜਾ ਬਾਹਰ ਹੈਗਾ ਉਹ ਨਹੀਂ ਕੱਢ ਰਹੀਆਂ ਗੀਆਂ। ਇਸ ਤੋਂ ਇਲਾਵਾ ਜਦੋਂ ਦੀ ਮੋਦੀ ਸਰਕਾਰ ਆਈ ਆ, ਜਿੰਨੇ ਵੀ ਉਹਦੇ ਵਿਰੋਧੀ ਵਿਚਾਰਾਂ ਵਾਲੇ ਲੋਕ ਆ, ਕਿਸੇ ਨੂੰ ਅਰਬਨ ਨਕਸਲ ਕਹਿ ਕੇ ਜੇਲ੍ਹਾਂ 'ਚ ਸਿੱਟਿਆ ਹੋਇਆ, ਠੀਕ ਆ। ਭੀਮਾ ਕੋਰੇਗਾਂਵ ਦੇ ਨਾਂ ਤੇ ਮਤਲਬ ਆਨੰਦ ਤੇਲਤੁੰਬੜੇ ਵਰਗੇ ਲੋਕ, ਵੱਡੇ ਜਿਹੜੇ ਬੁੱਧੀਜੀਵੀ, ਉਮਰ ਖਾਲਦ ਨੂੰ 5.5 ਸਾਲ ਹੋ ਗਏ ਜੇਲ੍ਹ 'ਚ, ਕੋਈ ਜ਼ਮਾਨਤ ਨਹੀਂ, ਕੋਈ ਟ੍ਰਾਇਲ ਨਹੀਂ ਚਲਾਇਆ ਜਾ ਰਿਹਾ ਹੈਗਾ। ਇਸ ਮੁਲਕ ਦੇ ਵਿੱਚ ਜਿੰਨੇ ਵੀ ਬੰਦੇ RSS ਦੀ ਵਿਚਾਰਧਾਰਾ ਦੇ ਵਿਰੋਧੀ ਹੈਗੇ ਆ, ਉਹ ਘੱਟ ਗਿਣਤੀਆਂ ਨਾਲ ਸੰਬੰਧਿਤ ਨੇ, ਲੇਖਕ ਨੇ, ਪੱਤਰਕਾਰ ਨੇ, ਬੁੱਧੀਜੀਵੀ ਨੇ, ਕਮਿਊਨਿਸਟ ਨੇ, ਅੰਬੇਦਕਰਵਾਦੀ ਨੇ, ਉਹਨਾਂ ਨੂੰ ਸਾਰਿਆਂ ਨੂੰ ਚੁਣ ਚੁਣ ਕੇ ਜਿਹੜਾ ਜੇਲ੍ਹਾਂ ਦੇ ਵਿੱਚ ਜਿਹੜਾ ਸੁੱਟਿਆ ਜਾ ਰਿਹਾ, ਬਿਨਾਂ ਮੁਕੱਦਮੇ ਕਰਾਏ ਜਿਹੜਾ ਸਾੜਿਆ ਜਾ ਰਿਹਾ। ਔਰ ਜਿਹੜੇ ਸਿੱਖ ਕੈਦੀ ਨੇ ਉਹ ਸਜ਼ਾਵਾਂ ਪੂਰੀਆਂ ਹੋ ਗਏ, ਇਹਦੇ ਬਾਵਜੂਦ ਨਹੀਂ ਛੱਡੇ ਜਾ ਰਹੇ। ਤਾਂ ਉਹਦੇ ਵਾਸਤੇ ਹੀ ਅੱਜ ਜਿਹੜਾ ਇੱਥੇ ਪ੍ਰਦਰਸ਼ਨ ਸੀ, ਉਹ 'ਚ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਵੱਡੀ ਗਿਣਤੀ 'ਚ ਪਹੁੰਚੇ ਹਾਂ ਔਰ ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਬੰਦੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹਨਾਂ ਦੀ ਰਿਹਾਈ ਫੌਰੀ ਜਿਹੜੀ ਹੈਗੀ ਆ ਉਹ ਹੋਣੀ ਚਾਹੀਦੀ ਹੈ।
ਬੰਦੀ ਸਿੰਘਾਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਆਤੰਕਵਾਦ ਦੇ ਨਾਲ ਜੋੜਿਆ ਜਾ ਰਿਹਾ ਕਿ ਇਹ ਤਾਂ ਆਤੰਕਵਾਦੀ ਨੇ, ਜੇ ਇਹਨਾਂ ਨੂੰ ਬਾਹਰ ਕੱਢਦੇ ਆ ਤਾਂ ਮਾਹੌਲ ਖਰਾਬ ਹੁੰਦਾ, ਸਟੇਟ ਦਾ ਮਾਹੌਲ ਖਰਾਬ ਹੁੰਦਾ, ਦੇਸ਼ ਦਾ ਮਾਹੌਲ ਖਰਾਬ ਹੁੰਦਾ।
ਤੁਸੀਂ ਇਹ ਦੇਖੋ ਕਿ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਦਿਹਾੜੇ ਤੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਤੇ ਗੁਰਦੀਪ ਸਿੰਘ ਖਹਿਰਾ ਨੂੰ ਛੱਡਣ ਦਾ ਨੋਟੀਫਿਕੇਸ਼ਨ ਖੁਦ ਕੇਂਦਰ ਸਰਕਾਰ ਨੇ ਕੀਤਾ, ਉਹਦੇ ਬਾਵਜੂਦ ਨਹੀਂ ਉਹ ਛੱਡੇ ਗਏ। ਜੇ ਇਹ ਕਿਹਾ ਜਾਂਦਾ ਵੀ ਕਿਸੇ ਦੇ ਮਾਹੌਲ ਖਰਾਬ ਹੋਣ ਦੀ ਗੱਲ ਆ, ਜਗਤਾਰ ਸਿੰਘ ਹਵਾਰਾ ਦੇ ਇਲਾਕੇ ਆਲੇ ਦੁਆਲੇ ਮਤਲਬ 66 ਪਿੰਡਾਂ ਦੀਆਂ ਪੰਚਾਇਤਾਂ ਨੇ ਪੰਚਾਇਤਨਾਮੇ ਲਿਖ ਕੇ ਦਿੱਤੇ ਹੋਏ ਆ ਕਿ ਇਹਨਾਂ ਨੂੰ ਪਰੋਲ ਦਿੱਤੀ ਜਾਵੇ। ਪਰੋਲ ਤਾਂ ਕਾਨੂੰਨੀ ਹੱਕ ਆ ਨਾ, ਪਰੋਲ ਤਾਂ ਹਰੇਕ ਕੈਦੀ ਦਾ ਕਾਨੂੰਨੀ ਹੱਕ ਆ ਨਾ ਕਿ ਸਾਲ 'ਚ ਉਹਨੂੰ ਕੁਝ ਨਿਸ਼ਚਿਤ ਦਿਨ ਛੁੱਟੀ ਮਿਲਣੀ ਹੁੰਦੀ, ਉਹ ਘਰੇ ਜਾ ਸਕਦਾਗਾ। ਉਹ ਪਰੋਲ ਤੱਕ ਨਹੀਂ ਦਿੱਤੀ ਜਾ ਰਹੀ, ਸਜ਼ਾ ਉਮਰ ਕੈਦ ਤੋਂ ਵੱਧ ਹੋਊਗੀ ਤਾਂ ਨਹੀਂ ਛੱਡਿਆ ਜਾ ਰਿਹਾ। ਤੇ ਜਿਹੜਾ ਇਹ ਅਮਨ ਕਾਨੂੰਨ ਦਾ ਬਹਾਨਾ ਬਣਾਇਆ ਜਾ ਰਿਹਾ, ਅਮਨ ਕਾਨੂੰਨ ਬਹਾਲ ਰੱਖਣਾ ਸਟੇਟ ਦੀ ਜ਼ਿੰਮੇਵਾਰੀ ਹੈਗੀ ਆ। ਤੇ ਜੇ ਕਿਸੇ ਬੰਦੇ ਨੇ ਸਜ਼ਾ ਭੁਗਤ ਲਈ, ਉਹਨੂੰ ਫੌਰੀ ਛੱਡਿਆ ਜਾਣਾ ਚਾਹੀਦਾ। ਤੇ ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਕਾਨੂੰਨ ਮੁਤਾਬਕ ਕੋਈ ਬੰਦਾ ਅਪਰਾਧ ਕਰੂਗਾ ਤੇ ਦੁਬਾਰਾ ਮੁਕੱਦਮਾ ਦਰਜ ਹੋ ਜਾਊਗਾ। ਸਿਰਫ ਇੰਨੀ ਗੱਲ ਕਹਿ ਕੇ ਕਿ ਵੀ ਖਤਰਾ ਹੈਗਾ, ਖਤਰਾ ਕੀ ਆ ਉਹਦਾ ਕੋਈ ਦੱਸੋ ਨਾ ਕੀ ਖਤਰਾ ਹੈਗਾ, ਅੰਦਰ ਬੈਠੇ ਕੀ ਉਹ ਲੋਕਾਂ ਨੂੰ ਕਹਿ ਰਹੇ ਵੀ ਆਹ ਕਰ ਦੋ, ਆਹ ਕਰ ਦੋ। ਬਿਲਕੁਲ ਸਰਕਾਰ ਦੀਆਂ ਥੋਥੀਆਂ ਤੇ ਬੇਬੁਨਿਆਦ ਦਲੀਲਾਂ ਨੇ, ਕਿਸੇ ਤਰ੍ਹਾਂ ਦਾ ਕੋਈ ਅਮਨ ਕਾਨੂੰਨ ਨੂੰ ਖਤਰਾ ਨਹੀਂ। ਜਿਹੜੇ ਬੰਦੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹਨਾਂ ਨੂੰ ਨਜਾਇਜ਼ ਜੇਲ੍ਹਾਂ 'ਚ ਤਾੜੀ ਰੱਖਣ ਵਾਸਤੇ ਸਰਕਾਰ ਇਹ ਘਟੀਆ ਜਿਹੜੀ ਦਲੀਲ ਦੇ ਰਹੀ ਆ, ਜਿਹਦਾ ਕੋਈ ਆਧਾਰ ਉਹ ਨਹੀਂਗਾ।
ਜਦੋਂ ਵੀ ਪੰਜਾਬ ਦੇ ਵਿੱਚ ਇਲੈਕਸ਼ਨ ਆਉਂਦੇ ਨੇ ਤਾਂ ਸਭ ਤੋਂ ਵੱਧ ਇਹ ਮੁੱਦਾ ਹੁੰਦਾ ਕਿ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਵਾਂਗੇ, ਸਭ ਤੋਂ ਪਹਿਲਾ ਮੁੱਦਾ ਇਹੀ ਹੁੰਦਾ। ਪਰ ਹੁਣ ਕਿਵੇਂ ਦੇਖਦੇ ਹੋ ਕਿ ਪੰਜਾਬ ਸਰਕਾਰ ਦਾ ਕਿੰਨਾ ਕੁ ਰੋਲ ਹੈ ਇਹਦੇ ਵਿੱਚ ਕਿ ਬੰਦੀ ਸਿੰਘਾਂ ਨੂੰ ਰਿਹਾਈ ਕਰਾਉਣ ਦੇ ਲਈ ਅੱਗੇ ਆਈ ਹੈ ਸਰਕਾਰ?
ਦੇਖੋ, ਸਰਕਾਰ ਤੇ ਜਿਹੜੇ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ ਹੋਰੀ, ਜਦੋਂ ਸੱਤਾ 'ਚ ਨਹੀਂ ਸੀ ਉਦੋਂ ਇਹ ਗੱਲ ਕਹਿੰਦੇ ਰਹੇ ਹੈਗੇ ਆ। ਇੱਕ ਮਾਮਲਾ ਨਹੀਂ ਵੀ ਹੁਸੈਨੀ ਵਾਲਾ ਵਾਹਗਾ ਬਾਰਡਰ ਖੁੱਲ੍ਹਣਾ ਚਾਹੀਦਾ, ਵੀ ਪੰਜਾਬ 'ਚ ਜਾਂ ਉੱਤਰੀ ਭਾਰਤ 'ਚ ਇੱਕ ਲੋਕਾਂ ਨੂੰ ਰਾਹਤ ਮਿਲ ਸਕਦੀ ਆ ਜੇ ਵਾਹਗਾ ਤੇ ਹੁਸੈਨੀ ਵਾਲਾ ਬਾਰਡਰ ਖੁੱਲੇ। ਇਹ ਭਗਵੰਤ ਮਾਨ ਗੱਲ ਕਰਦਾ ਰਿਹਾ, ਜਦੋਂ ਸੱਤਾ 'ਚ ਆ ਗਿਆ ਉਹੀ ਭਾਜਪਾ ਦੀ ਬੋਲੀ ਬੋਲਣ ਲੱਗ ਗਿਆ। ਇਸ ਮੰਗ ਤੇ ਅਸੀਂ ਲਗਾਤਾਰ ਲੜ ਰਹੇ ਹਾਂ, ਇਸ ਮਾਮਲੇ ਤੋਂ ਬਿਲਕੁਲ ਚੁੱਪ ਬੈਠੇ ਨੇ।
ਅਕਾਲੀ ਦਲ ਤਾਂ ਅੱਜ ਵੀ
ਜਿਹੜੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੇ ਬੰਦੇ ਆ, ਇਹਨਾਂ ਤੇ ਉਹ ਬੋਲਦੇ ਰਹੇ ਭਗਵੰਤ ਮਾਨ, ਅੱਜ ਸੱਤਾ 'ਚ ਆ ਕੇ ਜਿਹੜੇ ਹੈਗੇ ਆ ਉਹ ਚੁੱਪ ਬੈਠੇ ਹੈਗੇ ਆ। ਠੀਕ ਹੈ, ਜਿਹੜੇ ਕੈਦੀ ਕੋਈ ਪੰਜਾਬ ਦਾ ਸਿੱਖ ਕੈਦੀ ਕੋਈ ਯੂਪੀ 'ਚ ਕੈਦ ਆ, ਕੋਈ ਦਿੱਲੀ 'ਚ ਕੈਦ ਆ, ਉਹਨਾਂ ਨੂੰ ਪਹਿਲਾਂ ਤਾਂ ਆਪਦੇ ਸੂਬੇ 'ਚ ਲਿਆਉਣਾ ਚਾਹੀਦਾ ਤੇ ਸੀਗਾ, ਉਸ ਤੋਂ ਬਾਅਦ ਉਹਨਾਂ ਨੂੰ ਛੱਡਣਾ ਚਾਹੀਦਾ ਹੈਗਾ। ਸਰਕਾਰ ਦੇ ਬਿਲਕੁਲ ਹੱਥ ਵੱਸ ਆ, ਇਹਦੇ 'ਚ ਕੋਈ ਕਾਨੂੰਨੀ ਅੜਿੱਕਾ ਨਹੀਂ। ਪਰ ਇੱਥੋਂ ਦੇ ਜਿਹੜੀਆਂ ਲਟੇਰੀਆਂ ਰਾਜਨੀਤਿਕ ਪਾਰਟੀਆਂ ਨੇ ਉਹ ਬਹੁਤ ਸਾਰੇ ਮੁੱਦਿਆਂ ਨੂੰ ਆਪਦੇ ਵੋਟਾਂ ਲੈਣ ਲਈ ਵਰਤਦੀਆਂ ਨੇ ਤੇ ਜਦੋਂ ਵੋਟਾਂ ਮਿਲ ਜਾਂਦੀਆਂ ਉਸ ਤੋਂ ਬਾਅਦ ਉਹਨਾਂ ਮੁੱਦਿਆਂ ਨੂੰ ਵਿਸਾਰ ਦਿੰਦੀਆਂ ਨੇ।
ਅਕਾਲੀ ਦਲ ਤਾਂ ਅੱਜ ਵੀ ਕਹਿ ਰਿਹਾ ਕਿ ਜੇ ਸਾਡੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਵਾਂਗੇ, ਅਸੀਂ ਪਹਿਲਾਂ ਵੀ ਇਸ ਤੇ ਐਫਰਟ ਕੀਤੇ ਨੇ।
ਨਹੀਂ, ਦੇਖੋ, ਜਦੋਂ ਅਕਾਲੀ ਦਲ ਸੱਤਾ 'ਚ ਸੀ ਉਦੋਂ ਦਾ ਹੀ ਇਹ ਮਾਮਲਾ ਹੈਗਾ, ਉਦੋਂ ਇਹ ਮਾਮਲਾ ਉਹ ਕਰ ਸਕਦੇ ਸੀਗੇ। ਪਰ ਮਾਮਲਾ ਇਹ ਕਿ ਜਦੋਂ ਕੋਈ ਸੱਤਾ 'ਚ ਨਹੀਂ ਰਹਿੰਦਾਗਾ ਜਾਂ ਸੱਤਾ 'ਚ ਆਉਣਾ ਚਾਹੁੰਦਾ ਹੈਗਾ, ਉਦੋਂ ਇਹਨਾਂ ਮੁੱਦਿਆਂ ਤੇ ਜਿਹੜੀ ਹੈਗੀ ਆ ਗੱਲ ਹੈਗੀ ਆ ਕਰਦਾ, ਅੱਗੇ ਪਿੱਛੇ ਇਹਨਾਂ ਮੁੱਦਿਆਂ ਤੇ ਗੱਲ ਜਿਹੜੀ ਨਹੀਂ ਕਰਦਾਗਾ। ਪੰਜਾਬ ਦੀਆਂ ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ ਇਸ ਮਾਮਲੇ ਤੇ ਇਹ ਜਿਹੜਾ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ ਹੈਗਾ, ਇਹਦੇ ਤੇ ਸਾਰੀਆਂ ਪਾਰਟੀਆਂ ਇੱਕ ਮਤ ਨੇ।
ਜੇ ਅੱਜ ਤੁਹਾਨੂੰ ਇਹ ਦਿੱਲੀ ਜਾਣ ਤੋਂ ਰੋਕ ਰਹੇ ਨੇ ਤਾਂ ਅੱਗੇ ਦਾ ਕੀ ਰਹੂਗਾ? ਕਿ ਅੱਗੇ ਇੱਥੇ ਹੀ ਮਾਰਚ ਕੀਤਾ ਜਾਊਗਾ ਜਾਂ ਅੱਗੇ ਜਾਇਆ ਜਾਊਗਾ?
ਦੇਖੋ, ਅਸੀਂ ਇਸ ਮਾਮਲੇ ਤੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਲਗਾਤਾਰ ਜਿਹੜੀ ਹੈਗੀ ਆ ਆਵਾਜ਼ ਬੁਲੰਦ ਕਰ ਰਹੇ ਹਾਂ, ਸੰਘਰਸ਼ ਕਰ ਰਹੇ ਹਾਂ। ਬਾਕੀ ਕੌਮੀ ਇਨਸਾਫ ਮੋਰਚੇ ਦਾ ਇਸ ਮੁੱਦੇ ਤੇ ਅਸੀਂ ਸਮਰਥਨ ਕਰਦੇ ਹਾਂ। ਇਹ ਕੋਈ ਵੀ ਸੱਦਾ ਦੇਣਗੇ ਅਸੀਂ ਉਹਦੀ ਹਮਾਇਤ ਕਰਾਂਗੇ। ਆਪਣੇ ਪੱਧਰ ਤੇ ਵੀ ਅਸੀਂ ਲਗਾਤਾਰ ਇਸ ਮੁੱਦੇ ਤੇ ਸੰਘਰਸ਼ ਜਿਹੜਾ ਉਹ ਜਾਰੀ ਰੱਖਾਂਗੇ।
ਧੰਨਵਾਦ।
ਸ਼ੁਕਰੀਆ।